ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਿਹਾ ਹਾਂ ਜੋ ਸ਼ਾਇਦ ਤੁਹਾਡੀ ਜ਼ਿੰਦਗੀ ਦੇਖਣ ਦਾ ਨਜ਼ਰੀਆ ਹੀ ਬਦਲ ਦੇਵੇ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਪਹਾੜਾਂ ਵਿੱਚ ਵਸੇ ਇੱਕ ਛੋਟੇ ਜਿਹੇ ਪਿੰਡ ਵਿੱਚ ਡੇਵਿਡ ਨਾਂ ਦਾ ਇੱਕ 24 ਸਾਲਾਂ ਦਾ ਨੌਜਵਾਨ ਰਹਿੰਦਾ ਸੀ। ਦੇਖਣ ਨੂੰ ਤਾਂ ਉਹ ਹੱਟਾ-ਕੱਟਾ ਸੀ, ਪਰ ਅੰਦਰੋਂ ਉਹ ਬਹੁਤ ਜ਼ਿਆਦਾ ਬੇਚੈਨ ਰਹਿੰਦਾ ਸੀ। ਉਸ ਦਾ ਦਿਮਾਗ ਇੱਕ ਅਜਿਹੀ ਭੀੜ ਵਾਂਗ ਸੀ ਜਿੱਥੇ ਵਿਚਾਰਾਂ ਦਾ ਸ਼ੋਰ ਕਦੇ ਰੁਕਦਾ ਹੀ ਨਹੀਂ ਸੀ। ਸਾਰਾ ਦਿਨ ਦਿਮਾਗ ਵਿੱਚ ਕੁਝ ਨਾ ਕੁਝ ਚੱਲਦਾ ਰਹਿੰਦਾ, ਕਦੇ ਪੁਰਾਣੀਆਂ ਗਲਤੀਆਂ ਦਾ ਪਛਤਾਵਾ ਤੇ ਕਦੇ ਆਉਣ ਵਾਲੇ ਕੱਲ੍ਹ ਦਾ ਫਿਕਰ। ਉਸ ਦੀ ਹਾਲਤ ਉਸ ਸਮੁੰਦਰ ਵਰਗੀ ਸੀ ਜਿਸ ਵਿੱਚ ਹਰ ਵੇਲੇ ਤੂਫਾਨ ਉੱਠਿਆ ਰਹਿੰਦਾ ਹੋਵੇ। ਉਹ ਸਕੂਨ ਦੀ ਨੀਂਦ ਸੌਣਾ ਭੁੱਲ ਗਿਆ ਸੀ ਤੇ ਉਸ ਦੇ ਚਿਹਰੇ ਤੇ ਮੁਸਕਰਾਹਟ ਜਿਵੇਂ ਕਿਤੇ ਗੁੰਮ ਹੋ ਗਈ ਸੀ। ਇੱਕ ਦਿਨ ਡੇਵਿਡ ਨੇ ਸੁਣਿਆ ਕਿ ਦੂਰ ਪਹਾੜੀਆਂ ਉੱਤੇ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਸਿਆਣਾ ਬਜ਼ੁਰਗ ਰਹਿੰਦਾ ਹੈ। ਲੋਕ ਕਹਿੰਦੇ ਸਨ ਕਿ ਉਹ ਬਜ਼ੁਰਗ ਪਹਿਲਾਂ ਸ਼ਹਿਰ ਦਾ ਬਹੁਤ ਵੱਡਾ ਮਨੋਵਿਗਿਆਨੀ ਸੀ। ਉਸਨੇ ਆਪਣੀ ਸਾਰੀ ਉਮਰ ਲੋਕਾਂ ਦੇ ਮਾਨਸਿਕ ਦੁੱਖਾਂ ਨੂੰ ਦੂਰ ਕਰਨ ਵਿੱਚ ਲਗਾ ਦਿੱਤੀ ਸੀ, ਪਰ ਹੁਣ ਬੁਢਾਪੇ ਵਿੱਚ ਉਹ ਸ਼ਹਿਰ ਦੀ ਭੱਜ-ਦੌੜ ਛੱਡ ਕੇ ਕੁਦਰਤ ਦੇ ਨੇੜੇ ਇੱਕ ਸ਼ਾਂਤ ਥਾਂ ਤੇ ਰਹਿਣ ਲੱਗ ਪਿਆ ਸੀ। ਡੇਵਿਡ ਦੇ ਮਨ ਵਿੱਚ ਇੱਕ ਉਮੀਦ ਜਾਗੀ। ਉਸਨੇ ਸੋਚਿਆ, ਸ਼ਾਇਦ ਉਹ ਬਜ਼ੁਰਗ ਮੇਰੇ ਮਨ ਦੇ ਇਸ ਤੂਫਾਨ ਨੂੰ ਥੰਮ ਸਕੇ। ਕਈ ਦਿਨਾਂ ਦੇ ਲੰਬੇ ਤੇ ਥਕਾ ਦੇਣ ਵਾਲੇ ਸਫ਼ਰ ਤੋਂ ਬਾਅਦ ਡੇਵਿਡ ਉਸ ਪਹਾੜੀ ਪਿੰਡ ਪਹੁੰਚਿਆ। ਉੱਥੇ ਉਸਨੇ ਦੇਖਿਆ ਕਿ ਇੱਕ ਛੋਟਾ ਜਿਹਾ ਘਰ ਹੈ ਜੋ ਹਰਿਆਲੀ ਨਾਲ ਲੱਦਿਆ ਹੋਇਆ ਸੀ। ਵਿਹੜੇ ਵਿੱਚ ਇੱਕ ਬਜ਼ੁਰਗ ਬੜੇ ਆਰਾਮ ਨਾਲ ਕਿਤਾਬ ਪੜ੍ਹ ਰਿਹਾ ਸੀ। ਉਸ ਦੇ ਚਿਹਰੇ ਤੇ ਅਜਿਹਾ ਨੂਰ ਅਤੇ ਸ਼ਾਂਤੀ ਸੀ ਜੋ ਡੇਵਿਡ ਨੇ ਅੱਜ ਤੱਕ ਕਿਸੇ ਦੇ ਚਿਹਰੇ ਤੇ ਨਹੀਂ ਦੇਖੀ ਸੀ। ਡੇਵਿਡ ਨੇ ਬੜੇ ਅਦਬ ਨਾਲ ਕੋਲ ਜਾ ਕੇ ਕਿਹਾ, "ਜਨਾਬ, ਮੇਰਾ ਮਨ ਬਹੁਤ ਬੇਚੈਨ ਹੈ। ਮੈਂ ਆਪਣੇ ਵਿਚਾਰਾਂ ਨੂੰ ਰੋਕ ਨਹੀਂ ਪਾ ਰਿਹਾ ਹਾਂ। ਮੈਂ ਆਪਣੇ ਦਿਲ ਵਿੱਚ ਸ਼ਾਂਤੀ ਚਾਹੁੰਦਾ ਹਾਂ। ਕੀ ਤੁਸੀਂ ਮੇਰੀ ਮਦਦ ਕਰ ਸਕਦੇ ਹੋ?" ਬਜ਼ੁਰਗ ਨੇ ਕਿਤਾਬ ਤੋਂ ਅੱਖਾਂ ਚੁੱਕੀਆਂ ਤੇ ਇੱਕ ਪਿਆਰੀ ਜਿਹੀ ਮੁਸਕਰਾਹਟ ਨਾਲ ਡੇਵਿਡ ਵੱਲ ਵੇਖਿਆ। ਉਹ ਬੋਲੇ, "ਪੁੱਤਰ, ਜੇ ਤੂੰ ਸੱਚਮੁੱਚ ਸ਼ਾਂਤੀ ਚਾਹੁੰਦਾ ਹਾਂ ਤਾਂ ਤੈਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ।" ਉਸ ਬਜ਼ੁਰਗ ਨੇ ਇੱਕ ਮੋਮਬੱਤੀ ਜਗਾਈ ਤੇ ਡੇਵਿਡ ਦੇ ਹੱਥ ਵਿੱਚ ਫੜਾ ਦਿੱਤੀ। ਉਹਨਾਂ ਕਿਹਾ, "ਇਸ ਮੋਮਬੱਤੀ ਨੂੰ ਲੈ ਕੇ ਇਸ ਪਹਾੜੀ ਦੇ ਹੇਠਾਂ ਵਸੇ ਪੂਰੇ ਪਿੰਡ ਦਾ ਇੱਕ ਚੱਕਰ ਲਗਾ ਕੇ ਆ। ਪਰ ਯਾਦ ਰੱਖੀਂ, ਚਾਹੇ ਕੁਝ ਵੀ ਹੋ ਜਾਵੇ, ਇਹ ਮੋਮਬੱਤੀ ਬੁਝਣੀ ਨਹੀਂ ਚਾਹੀਦੀ।" ਡੇਵਿਡ ਨੇ ਇਹ ਚੁਣੌਤੀ ਕਬੂਲ ਕਰ ਲਈ। ਉਸਨੇ ਬੜੇ ਧਿਆਨ ਨਾਲ ਮੋਮਬੱਤੀ ਫੜੀ ਤੇ ਤੁਰ ਪਿਆ। ਰਸਤਾ ਪਹਾੜੀ ਸੀ, ਪਥਰੀਲਾ ਸੀ ਤੇ ਜੰਗਲਾਂ ਵਿੱਚੋਂ ਹੋ ਕੇ ਗੁਜ਼ਰਦਾ ਸੀ। ਹਵਾ ਦੇ ਬੁੱਲੇ ਬਾਰ-ਬਾਰ ਮੋਮਬੱਤੀ ਦੀ ਲਾਟ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ। ਜਦੋਂ ਵੀ ਤੇਜ਼ ਹਵਾ ਚੱਲਦੀ, ਡੇਵਿਡ ਆਪਣੀ ਦੂਜੀ ਹਥੇਲੀ ਨਾਲ ਲਾਟ ਨੂੰ ਢੱਕ ਲੈਂਦਾ, ਝੁੱਕ ਕੇ ਚੱਲਦਾ ਤੇ ਬੜੇ ਹੌਲੀ-ਹੌਲੀ ਕਦਮ ਪੁੱਟਦਾ। ਉਸ ਦਾ ਪੂਰਾ ਧਿਆਨ ਸਿਰਫ ਉਸ ਨਿੱਕੀ ਜਿਹੀ ਲਾਟ ਨੂੰ ਬਚਾਉਣ ਵਿੱਚ ਸੀ।
ਰਸਤੇ ਵਿੱਚ ਸੂਰਜ ਡੁੱਬ ਰਿਹਾ ਸੀ। ਦਰੱਖਤਾਂ ਦੇ ਪਿੱਛੋਂ ਅਸਮਾਨ ਦੇ ਰੰਗ ਬਹੁਤ ਸੋਹਣੇ ਲੱਗ ਰਹੇ ਸਨ, ਪਰ ਡੇਵਿਡ ਨੇ ਉੱਪਰ ਦੇਖਿਆ ਤੱਕ ਨਹੀਂ। ਜੰਗਲ ਵਿੱਚ ਪੰਛੀ ਆਪਣੇ ਆਲ੍ਹਣਿਆਂ ਨੂੰ ਪਰਤ ਰਹੇ ਸਨ ਤੇ ਮਿੱਠਾ ਸੰਗੀਤ ਸੁਣਾ ਰਹੇ ਸਨ, ਪਰ ਡੇਵਿਡ ਨੂੰ ਕੁਝ ਸੁਣਾਈ ਨਹੀਂ ਦਿੱਤਾ। ਪਿੰਡ ਵਿੱਚ ਲੋਕ ਕੀ ਕਰ ਰਹੇ ਸਨ, ਬੱਚੇ ਕਿੱਥੇ ਖੇਡ ਰਹੇ ਸਨ, ਉਸ ਨੇ ਕੁਝ ਨਹੀਂ ਦੇਖਿਆ। ਉਸ ਦਾ ਦਿਮਾਗ ਸਿਰਫ ਤੇ ਸਿਰਫ ਉਸ ਮੋਮਬੱਤੀ ਦੀ ਲਾਟ ਤੇ ਟਿਕਿਆ ਹੋਇਆ ਸੀ। ਕਾਫੀ ਦੇਰ ਬਾਅਦ ਡੇਵਿਡ ਵਾਪਸ ਬਜ਼ੁਰਗ ਕੋਲ ਪਹੁੰਚਿਆ। ਉਹ ਥੱਕ ਚੁੱਕਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਜਿੱਤ ਦੀ ਚਮਕ ਸੀ। ਉਸਨੇ ਕਿਹਾ, "ਬਾਬਾ ਜੀ, ਮੈਂ ਕਰ ਵਿਖਾਇਆ। ਦੇਖੋ, ਮੋਮਬੱਤੀ ਅਜੇ ਵੀ ਜਗ ਰਹੀ ਹੈ।" ਉਹ ਬਜ਼ੁਰਗ ਮੁਸਕਰਾਏ ਤੇ ਪੁੱਛਿਆ, "ਬਹੁਤ ਵਧੀਆ, ਪਰ ਮੈਨੂੰ ਇਹ ਦੱਸ ਕਿ ਤੂੰ ਡੁੱਬਦੇ ਸੂਰਜ ਦੇ ਰੰਗ ਦੇਖੇ? ਕੀ ਤੈਨੂੰ ਜੰਗਲ ਦੀ ਉਹ ਖੂਬਸੂਰਤ ਆਵਾਜ਼ ਸੁਣਾਈ ਦਿੱਤੀ? ਕੀ ਤੂੰ ਪਿੰਡ ਦੀ ਰੌਣਕ ਦੇਖੀ?" ਡੇਵਿਡ ਨੇ ਨਿਰਾਸ਼ਾ ਵਿੱਚ ਸਿਰ ਹਿਲਾਇਆ ਤੇ ਕਿਹਾ, "ਨਹੀਂ ਜਨਾਬ, ਮੈਂ ਕੁਝ ਨਹੀਂ ਦੇਖਿਆ ਤੇ ਨਾ ਹੀ ਕੁਝ ਸੁਣਿਆ। ਮੇਰਾ ਸਾਰਾ ਧਿਆਨ ਤਾਂ ਸਿਰਫ ਇਸ ਲਾਟ ਨੂੰ ਬਚਾਉਣ ਵਿੱਚ ਸੀ।" ਬਜ਼ੁਰਗ ਨੇ ਬੜੇ ਪਿਆਰ ਨਾਲ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, "ਪੁੱਤਰ, ਇਹੀ ਤਾਂ ਉਹ ਰਾਜ਼ ਹੈ ਜੋ ਤੂੰ ਲੱਭਣ ਆਇਆ ਸੀ। ਜਦੋਂ ਤੇਰਾ ਮਨ ਪੂਰੀ ਤਰ੍ਹਾਂ ਵਰਤਮਾਨ ਵਿੱਚ ਟਿਕਿਆ ਹੁੰਦਾ ਹੈ, ਤਾਂ ਉੱਥੇ ਨਾ ਪੁਰਾਣੇ ਦੁੱਖਾਂ ਲਈ ਥਾਂ ਬਚਦੀ ਹੈ ਤੇ ਨਾ ਹੀ ਭਵਿੱਖ ਦੇ ਡਰ ਲਈ। ਜਿਸ ਤਰ੍ਹਾਂ ਤੂੰ ਇਸ ਮੋਮਬੱਤੀ ਦੀ ਲਾਟ ਦੀ ਰਾਖੀ ਕੀਤੀ, ਉਵੇਂ ਹੀ ਤੈਨੂੰ ਆਪਣੇ ਮਨ ਦੀ ਇਕਾਗਰਤਾ ਦੀ ਰਾਖੀ ਕਰਨੀ ਪਵੇਗੀ।" ਉਹਨਾਂ ਅੱਗੇ ਸਮਝਾਇਆ, "ਬੀਤ ਗਏ ਸਮੇਂ ਵਿੱਚ ਨਾ ਜਾਓ ਤੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਨਾ ਕਰੋ। ਸਭ ਕੁਝ ਉਸ ਪਰਮਾਤਮਾ ਤੇ ਛੱਡ ਦਿਓ। ਸ਼ਾਂਤੀ ਕਿਤੇ ਬਾਹਰ ਨਹੀਂ ਹੈ, ਇਹ ਤੇਰੇ ਅੰਦਰ ਹੀ ਹੈ। ਬਸ ਤੈਨੂੰ ਇਸ ਨੂੰ ਪਛਾਣਨ ਦੀ ਲੋੜ ਹੈ।" ਡੇਵਿਡ ਨੂੰ ਹੁਣ ਸਾਰੀ ਗੱਲ ਸਮਝ ਆ ਰਹੀ ਸੀ। ਉਸਨੇ ਆਪਣਾ ਸਿਰ ਝੁਕਾਇਆ ਤੇ ਸ਼ੁਕਰਾਨਾ ਕਰਦੇ ਹੋਏ ਕਿਹਾ, "ਸਰ, ਹੁਣ ਮੈਂ ਸਮਝ ਗਿਆ ਹਾਂ, ਜੇ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ ਤਾਂ ਮੈਨੂੰ ਅੱਜ ਵਿੱਚ ਜਿਉਣਾ ਸਿੱਖਣਾ ਪਵੇਗਾ।" ਜਦੋਂ ਡੇਵਿਡ ਆਪਣੇ ਪਿੰਡ ਵਾਪਸ ਮੁੜ ਰਿਹਾ ਸੀ, ਸੂਰਜ ਦੀਆਂ ਆਖਰੀ ਕਿਰਨਾਂ ਧਰਤੀ ਨੂੰ ਚੁੰਮ ਰਹੀਆਂ ਸਨ। ਪੰਛੀ ਚਹਿਕ ਰਹੇ ਸਨ ਤੇ ਠੰਡੀ ਹਵਾ ਚੱਲ ਰਹੀ ਸੀ। ਪਰ ਇਸ ਵਾਰ ਡੇਵਿਡ ਹਰ ਪਲ ਨੂੰ ਮਹਿਸੂਸ ਕਰ ਰਿਹਾ ਸੀ। ਉਹ ਹੁਣ ਉਹ ਪੁਰਾਣਾ ਬੇਚੈਨ ਨੌਜਵਾਨ ਨਹੀਂ ਰਿਹਾ ਸੀ। ਉਹ ਬਦਲ ਚੁੱਕਾ ਸੀ। ਉਸ ਦੇ ਅੰਦਰ ਇੱਕ ਨਵੀਂ ਸ਼ਾਂਤੀ ਨੇ ਜਨਮ ਲੈ ਲਿਆ ਸੀ। ਦੋਸਤੋ, ਡੇਵਿਡ ਦੀ ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ ਹੈ, ਬਲਕਿ ਇਹ ਸਾਡੇ ਸਾਰਿਆਂ ਦੇ ਜੀਵਨ ਦਾ ਇੱਕ ਸ਼ੀਸ਼ਾ ਹੈ। ਜੇ ਅਸੀਂ ਅੱਜ ਆਪਣੀ ਜ਼ਿੰਦਗੀ ਵੱਲ ਝਾਤ ਮਾਰੀਏ, ਤਾਂ ਅਸੀਂ ਦੇਖਾਂਗੇ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਡੇਵਿਡ ਵਾਂਗ ਹੀ ਜੀ ਰਹੇ ਹਨ। ਸਾਡੇ ਸਰੀਰ ਤਾਂ ਇੱਥੇ ਹੁੰਦੇ ਹਨ, ਪਰ ਸਾਡਾ ਮਨ ਜਾਂ ਤਾਂ ਕੱਲ੍ਹ ਦੀਆਂ ਯਾਦਾਂ ਵਿੱਚ ਭਟਕ ਰਿਹਾ ਹੁੰਦਾ ਹੈ ਜਾਂ ਆਉਣ ਵਾਲੇ ਕੱਲ੍ਹ ਦੇ ਫਿਕਰਾਂ ਵਿੱਚ ਉਲਝਿਆ ਹੁੰਦਾ ਹੈ। ਅਸੀਂ ਅਕਸਰ ਉਹਨਾਂ ਗੱਲਾਂ ਨੂੰ ਫੜ ਕੇ ਬੈਠੇ ਰਹਿੰਦੇ ਹਾਂ ਜੋ ਹੋ ਚੁੱਕੀਆਂ ਹਨ। ਕਿਸੇ ਨੇ ਸਾਡਾ ਦਿਲ ਦੁਖਾਇਆ, ਕੋਈ ਨੁਕਸਾਨ ਹੋ ਗਿਆ ਜਾਂ ਕੋਈ ਮੌਕਾ ਹੱਥੋਂ ਨਿਕਲ ਗਿਆ। ਅਸੀਂ ਉਹਨਾਂ ਯਾਦਾਂ ਦੀ ਪੰਡ ਆਪਣੇ ਸਿਰ ਤੇ ਚੁੱਕੀ ਫਿਰਦੇ ਹਾਂ।
ਪਰ ਸੱਚ ਤਾਂ ਇਹ ਹੈ ਕਿ ਬੀਤਿਆ ਹੋਇਆ ਸਮਾਂ ਉਸ ਰਾਖ ਵਾਂਗ ਹੈ ਜਿਸ ਵਿੱਚੋਂ ਹੁਣ ਕੋਈ ਚੰਗਿਆੜੀ ਨਹੀਂ ਨਿਕਲ ਸਕਦੀ। ਜਿੰਨਾ ਚਿਰ ਅਸੀਂ ਪਿੱਛੇ ਮੁੜ ਕੇ ਦੇਖਦੇ ਰਹਾਂਗੇ, ਅਸੀਂ ਅੱਗੇ ਵਧਣ ਦਾ ਰਸਤਾ ਨਹੀਂ ਲੱਭ ਸਕਾਂਗੇ। ਦੂਜੇ ਪਾਸੇ ਹੈ ਭਵਿੱਖ। ਕੀ ਹੋਵੇਗਾ? ਜੇ ਨੌਕਰੀ ਨਾ ਮਿਲੀ ਤਾਂ? ਜੇ ਮੇਰਾ ਕੰਮ ਨਾ ਚੱਲਿਆ ਤਾਂ? ਇਹ ਜੇ ਅਤੇ ਤਾਂ ਵਾਲੇ ਸਵਾਲ ਸਾਡੇ ਮਨ ਦੀ ਸ਼ਾਂਤੀ ਨੂੰ ਘੁਣ ਵਾਂਗ ਖਾ ਜਾਂਦੇ ਹਨ। ਯਾਦ ਰੱਖੋ, ਚਿੰਤਾ ਕਰਨ ਨਾਲ ਆਉਣ ਵਾਲੀ ਮੁਸੀਬਤ ਟਲਦੀ ਨਹੀਂ, ਬਲਕਿ ਅੱਜ ਦਾ ਸਕੂਨ ਜ਼ਰੂਰ ਖਤਮ ਹੋ ਜਾਂਦਾ ਹੈ। ਬਜ਼ੁਰਗ ਨੇ ਡੇਵਿਡ ਨੂੰ ਮੋਮਬੱਤੀ ਕਿਉਂ ਦਿੱਤੀ? ਕਿਉਂਕਿ ਮੋਮਬੱਤੀ ਦੀ ਲਾਟ ਬਹੁਤ ਨਾਜ਼ੁਕ ਹੁੰਦੀ ਹੈ। ਜੇ ਤੁਹਾਡਾ ਧਿਆਨ ਇੱਕ ਸੈਕਿੰਡ ਲਈ ਵੀ ਭਟਕਿਆ ਤਾਂ ਉਹ ਬੁਝ ਜਾਵੇਗੀ। ਸਾਡੀ ਸ਼ਾਂਤੀ ਵੀ ਉਸ ਲਾਟ ਵਰਗੀ ਹੀ ਹੈ। ਜਦੋਂ ਡੇਵਿਡ ਪੂਰੀ ਤਰ੍ਹਾਂ ਉਸ ਲਾਟ ਤੇ ਕੇਂਦਰਿਤ ਸੀ, ਤਾਂ ਉਸ ਦੇ ਮਨ ਵਿੱਚ ਕੋਈ ਫਾਲਤੂ ਵਿਚਾਰ ਨਹੀਂ ਸੀ। ਉਸ ਵੇਲੇ ਉਹ ਨਾ ਡੇਵਿਡ ਸੀ, ਨਾ ਉਸ ਦਾ ਕੋਈ ਇਤਿਹਾਸ ਸੀ, ਨਾ ਕੋਈ ਭਵਿੱਖ। ਉਸ ਵੇਲੇ ਸਿਰਫ ਉਹ ਸੀ ਅਤੇ ਉਹ ਪਲ ਸੀ। ਇਹੀ ਸੱਚੀ ਬੰਦਗੀ ਹੈ ਅਤੇ ਇਹੀ ਸੱਚਾ ਮਨੋਵਿਗਿਆਨ ਹੈ। ਜਦੋਂ ਅਸੀਂ ਆਪਣਾ ਕੰਮ ਪੂਰੀ ਸ਼ਿੱਦਤ ਅਤੇ ਇਕਾਗਰਤਾ ਨਾਲ ਕਰਦੇ ਹਾਂ, ਤਾਂ ਸਾਡਾ ਮਨ ਆਪਣੇ ਆਪ ਸ਼ਾਂਤ ਹੋ ਜਾਂਦਾ ਹੈ। ਹੁਣ ਸਵਾਲ ਉੱਠਦਾ ਹੈ ਕਿ ਅਸੀਂ ਅੱਜ ਦੇ ਜ਼ਮਾਨੇ ਵਿੱਚ, ਜਿੱਥੇ ਮੋਬਾਈਲ, ਸੋਸ਼ਲ ਮੀਡੀਆ ਅਤੇ ਹਜ਼ਾਰਾਂ ਜ਼ਿੰਮੇਵਾਰੀਆਂ ਹਨ, ਉੱਥੇ ਸ਼ਾਂਤੀ ਕਿਵੇਂ ਲੱਭੀਏ? ਸੁਚੇਤ ਹੋ ਕੇ ਜੀਓ, ਯਾਨੀ ਜਦੋਂ ਤੁਸੀਂ ਰੋਟੀ ਖਾ ਰਹੇ ਹੋ ਤਾਂ ਸਿਰਫ ਰੋਟੀ ਖਾਓ, ਉਸ ਦੇ ਸਵਾਦ ਨੂੰ ਮਹਿਸੂਸ ਕਰੋ। ਜਦੋਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਪੂਰੇ ਮਨ ਨਾਲ ਉਸ ਦੀ ਗੱਲ ਸੁਣੋ, ਨਾ ਕਿ ਫੋਨ ਵੱਲ ਦੇਖੋ। ਇਹ ਛੋਟੀਆਂ-ਛੋਟੀਆਂ ਗੱਲਾਂ ਤੁਹਾਡੇ ਮਨ ਨੂੰ ਵਰਤਮਾਨ ਵਿੱਚ ਰਹਿਣਾ ਸਿਖਾਉਣਗੀਆਂ। ਕੁਦਰਤ ਨਾਲ ਜੁੜੋ। ਜਿਵੇਂ ਬਜ਼ੁਰਗ ਸ਼ਹਿਰ ਛੱਡ ਕੇ ਪਹਾੜਾਂ ਵਿੱਚ ਚਲਾ ਗਿਆ ਸੀ, ਸਾਨੂੰ ਵੀ ਦਿਨ ਵਿੱਚ ਘੱਟੋ-ਘੱਟ 10-15 ਮਿੰਟ ਕੁਦਰਤ ਨਾਲ ਬਿਤਾਉਣੇ ਚਾਹੀਦੇ ਹਨ। ਪੰਛੀਆਂ ਦੀ ਆਵਾਜ਼, ਦਰੱਖਤਾਂ ਦੀ ਸਰਸਰਾਹਟ ਅਤੇ ਚੜ੍ਹਦਾ ਸੂਰਜ, ਇਹ ਸਭ ਸਾਨੂੰ ਯਾਦ ਦਿਵਾਉਂਦੇ ਹਨ ਕਿ ਜ਼ਿੰਦਗੀ ਇਸੇ ਪਲ ਵਿੱਚ ਹੈ। ਜੇ ਤੁਹਾਡੇ ਕੋਲ ਅੱਜ ਹੈ, ਉਸ ਲਈ ਸ਼ੁਕਰਗੁਜ਼ਾਰ ਬਣੋ। ਅਸੀਂ ਅਕਸਰ ਉਸ ਚੀਜ਼ ਲਈ ਰੋਂਦੇ ਹਾਂ ਜੋ ਸਾਡੇ ਕੋਲ ਨਹੀਂ ਹੈ, ਪਰ ਉਹਨਾਂ ਹਜ਼ਾਰਾਂ ਨੇਮਤਾਂ ਨੂੰ ਭੁੱਲ ਜਾਂਦੇ ਹਾਂ ਜੋ ਪਰਮਾਤਮਾ ਨੇ ਸਾਨੂੰ ਬਿਨਾਂ ਮੰਗੇ ਦਿੱਤੀਆਂ ਹਨ। ਮੇਰੇ ਪਿਆਰੇ ਦੋਸਤੋ, ਜ਼ਿੰਦਗੀ ਕੋਈ ਸਮੱਸਿਆ ਨਹੀਂ ਹੈ ਜਿਸ ਨੂੰ ਸੁਲਝਾਉਣਾ ਹੈ, ਬਲਕਿ ਇਹ ਇੱਕ ਅਹਿਸਾਸ ਹੈ ਜਿਸ ਨੂੰ ਜਿਉਣਾ ਹੈ। ਜਿਵੇਂ ਡੇਵਿਡ ਨੇ ਅਖੀਰ ਵਿੱਚ ਸਮਝਿਆ, ਸ਼ਾਂਤੀ ਕੋਈ ਅਜਿਹੀ ਚੀਜ਼ ਨਹੀਂ ਜੋ ਤੁਹਾਨੂੰ ਕਿਸੇ ਦੂਰ ਦੇ ਪਹਾੜ ਜਾਂ ਕਿਸੇ ਵਿਸ਼ੇਸ਼ ਵਿਅਕਤੀ ਕੋਲੋਂ ਮਿਲੇਗੀ। ਇਹ ਤੁਹਾਡੇ ਅੰਦਰ ਹੀ ਹੈ, ਬਸ ਇਸ ਨੂੰ ਤੁਹਾਡੀ ਤਵੱਜੋ ਜਾਂ ਧਿਆਨ ਦੀ ਲੋੜ ਹੈ। ਪਿਛਲੇ ਕੱਲ੍ਹ ਨੂੰ ਅਲਵਿਦਾ ਕਹੋ, ਆਉਣ ਵਾਲੇ ਕੱਲ੍ਹ ਨੂੰ ਉਸ ਮਾਲਕ ਦੇ ਹੱਥ ਛੱਡੋ ਅਤੇ ਅੱਜ ਦੇ ਇਸ ਖੂਬਸੂਰਤ ਪਲ ਨੂੰ ਜੀ ਭਰ ਕੇ ਜੀਓ। ਆਪਣੀ ਅੰਦਰਲੀ ਮੋਮਬੱਤੀ ਦੀ ਲਾਟ ਨੂੰ ਸੰਭਾਲ ਕੇ ਰੱਖੋ। ਜੇ ਤੁਹਾਨੂੰ ਇਹ ਕਹਾਣੀ ਅਤੇ ਇਸ ਦਾ ਸੁਨੇਹਾ ਚੰਗਾ ਲੱਗਿਆ ਹੋਵੇ ਤਾਂ ਇਸ ਨੂੰ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝਾ ਕਰੋ, ਸ਼ੇਅਰ ਕਰੋ। ਕੀ ਪਤਾ ਤੁਹਾਡਾ ਇੱਕ ਸ਼ੇਅਰ ਕਿਸੇ ਬੇਚੈਨ ਮਨ ਨੂੰ ਸਕੂਨ ਦੇ ਦੇਵੇ। ਅਜਿਹੀਆਂ ਹੋਰ ਪ੍ਰੇਰਣਾਦਾਇਕ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਨੂੰ ਮਿਲਾਂਗਾ ਅਗਲੀ ਵੀਡੀਓ ਵਿੱਚ ਇੱਕ ਹੋਰ ਨਵੀਂ ਸੋਚ ਅਤੇ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖੋ, ਖੁਸ਼ ਰਹੋ ਅਤੇ ਅੱਜ ਵਿੱਚ ਜਿਉਣਾ ਸਿੱਖੋ। ਰੱਬ ਰਾਖਾ।